ਅੱਜ ਅਸੀਂ ਨੰਨੂ ਕੇ ਲਈ ਨਿਊ ਟੌਏ ਲੈਣ ਜਾ ਰਹੇ ਹਾਂ।
ਇੱਧਰ ਆ ਕੇ ਦੱਸੋ, ਵਲੌਗ ਵਿੱਚ ਆ ਕੇ ਦੱਸੋ। ਜਿਹਨੇ ਦੱਸਣਾ ਕਸ਼ਟ ਇੱਧਰ ਆ ਕੇ ਕਰੋ। ਸੋ ਗਾਇਜ਼, ਨੰਨਿਆਂ ਨੇ ਸੁਬਹ ਦੀ ਜਿੱਦ ਕੀਤੀ ਹੋਈ ਹੈ ਕਿ ਮੰਮਾ।
ਅਸੀਂ ਜਾ ਰਹੇ ਹਾਂ ਨੰਨੂ ਲਈ ਨਿਊ ਟੌਏ ਲੈਣੇ ਲਈ। ਟੌਏ ਲੈਣ ਜਾ ਰਹੇ ਹਾਂ ਨੰਨੂ ਨੂੰ। ਜਿੱਦ ਕੀਤੀ ਨੇ ਨੰਨੇ ਨੇ, ਮੈਂ ਲੈਣਾ ਟੌਏ। ਅੱਜ ਦੀ ਜਿੱਦ ਕੀਤੀ ਹੋਈ ਹੈ।
2 ਮਹੀਨੇ ਹੋ ਗਏ।
2 ਮਹੀਨੇ ਹੋ ਗਏ ਇਹਨੂੰ।
ਉਹ ਦੇਖ ਲਓ, ਟੌਏ ਨਹੀਂ, ਥਾਰ लेने जा रहे हैं।
ये थार लेने जा रही है, थार ये।
ਹਾਏ, ਚੱਕੇ ਚੱਕੇ, ਵਲੌਗ ਵਿੱਚ ਦਿਖਾਇਓ, ਵਲੌਗ 'ਚ, ਵਲੌਗ 'ਚ ਦਿਖਾਓ ਇਹਨੂੰ।
इसको बताओ। नहीं, इधर नीचे करो, नीचे करो। टॉय लेने जा रहे हैं, टॉय। गाइस को बता दे।
क्या लेने जा रहे हो फिर? टॉय नहीं लेना तो क्या लेना? थार?
कौन सा कलर लेना है थार का तूने?
मेरे को पिंक कलर का।
इसने लेनी है पिंक कलर की थार।
ਗਾਇਜ਼, ਇਹਨੂੰ ਟਾਲਦਿਆਂ ਨੂੰ ਕਿੰਨੀ ਦੇਰ ਹੋ ਗਈ ਸਾਨੂੰ ਵੀ ਕੋਈ ਨਹੀਂ, ਥਾਰ ਲੈ ਦਾਂਗੇ, ਲੈ ਦਾਂਗੇ। ਟੌਏ ਵੀ ਲਿਆ ਕੇ ਦਿੱਤਾ ਇਹਨੂੰ।
ਹਟਦੇ ਨਹੀਂ, ਇਹ
ਪਰ ਨਹੀਂ, ਕਹਿੰਦੀ ਮੈਂ ਥਾਰ ਲੈਣੀ। ਗਲੀ 'ਚ ਕਿਸੇ ਬੱਚੇ ਦੀ ਦੇਖ ਲਈ ਤੇ ਉਹਦੇ ਮਗਰ ਲੱਗੀ ਥਾਰ ਲੈਣੀ। ਸੋ ਅਸੀਂ ਅੱਜ ਹੁਣ ਇਹਨੀ ਥਾਰ ਲੈਣ ਚੱਲੇ ਆਂ ਗਾਇਜ਼। ਬਣੇ ਰਹੀਓ ਵਲੌਗ 'ਚ, ਤੁਹਾਨੂੰ ਦਿਖਾਵਾਂਗੇ।
ਇੱਕ ਥਾਰ ਇਹਨੇ ਲੈਣੀ ਹੈ, ਇੱਕ ਥਾਰ ਲੈਣੀ ਹੈ ਰਮਨੀਤ ਨੇ।
ਹਾਂਜੀ।
ਦੋਨਾਂ ਨੇ ਲੈਣੀ ਥਾਰ, ਦੋ ਗੱਡੀਆਂ ਲੈਣ ਜਾ ਰਹੇ।
ਸੋ ਤੁਸੀਂ ਵਲੌਗ 'ਚ ਬਣੇ ਰਹੋ ਤੇ ਦੇਖਿਓ ਅਸੀਂ ਕਿੱਥੇ ਜਾ ਰਹੇ ਹਾਂ, ਕਿਹੜੇ ਬਾਜ਼ਾਰ ਜਾ ਰਹੇ ਹਾਂ, ਕਿੱਥੋਂ ਲਵਾਂਗੇ, ਤੁਹਾਨੂੰ ਸਾਰਾ ਦਿਖਾਵਾਂਗੇ ਗਾਇਜ਼।
ਕਿੰਨੇ ਦੀ ਆਈ, ਕਿੰਨੇ ਦਾ ਸਾਨੂੰ ਫਟਕਾ ਲੱਗਿਆ, ਸਭ ਕੁਝ ਦੱਸਾਂਗੇ ਤੁਹਾਨੂੰ।
ਲੋ ਜੀ ਗਾਇਜ਼, ਚੱਲੇ ਆਂ ਅਸੀਂ।
ਖੋਲੋ ਗੇਟ। नन्नू लेने जा रही है नई थार।
हाँ। थार लेने जा रही है नन्नू।
मैं पिंक वाली लूंगा।
ਪਿੰਕ ਵਾਲੀ ਲੇਗਾ ਨੰਨੂ।
मीती ब्लैक वाली लेगा।
ਮੀਤੀ ਬਲੈਕ ਵਾਲੀ ਲੇਗਾ। ਦੇਖੋ ਕਿੰਨਾ ਇਹਨੂੰ ਪਤਾ ਹੈ, ਮੈਂ ਪਿੰਕ ਲੈਣੀ, ਉਹਨੇ ਬਲੈਕ ਲੈਣੀ। ਦੇਖੋ।
ਇਹਨਾਂ ਨੇ ਕਲਰ ਪਹਿਲੇ ਹੀ ਪਸੰਦ ਕਰ ਲਏ ਆ।
ਦੇਖੋ। ਸੋ ਗਾਇਜ਼, ਬਣੇ ਰਹੋ ਵਲੌਗ ਵਿੱਚ ਤੇ ਜਿਹੜੇ ਨਵੇਂ ਨੇ, ਸੋ ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਲਾਈਕ ਜ਼ਰੂਰ ਕਰ ਦਿਆ ਕਰੋ। ਕਿਉਂ ਵੀ?
ਬਿਲਕੁਲ ਜੀ, ਬਿਲਕੁਲ।
ਬਿਲਕੁਲ।
ਲਾਈਕ ਕਰ ਦਿਆ ਕਰੋ, ਕਮੈਂਟ ਵੀ ਕਰਿਆ ਕਰੋ ਤੇ ਸਬਸਕ੍ਰਾਈਬ ਵੀ ਕਰਿਆ ਕਰੋ।
कितना खुश हो रहा है। बस आने ही वाले हैं नन्नू। नन्नू बोल रही है, बस आने ही वाले हैं।
ਨੰਨੂ ਜਾ ਰਹੀ ਟੌਏ ਲੈਣੇ।
नहीं, थार लेने।
ਅੱਜ ਬੱਦਲ ਸਾਫ਼ ਆ, ਦੇਖੋ ਉਹ ਆਸਮਾਨ ਕਿੰਨਾ ਸੋਹਣਾ ਲੱਗ ਰਿਹਾ।
ਐਨ ਸਾਫ਼ ਹੈ ਨਾ, ਮੌਸਮ ਕਿੰਨਾ ਸ਼ਾਨਦਾਰ ਹੈ।
ਮੌਸਮ ਬਹੁਤ ਸ਼ਾਨਦਾਰ ਹੈ।
ਲੁਧਿਆਣੇ ਦਾ ਮੌਸਮ ਦੇਖੋ ਗਾਇਸ, ਉੱਪਰ।
ਅੱਜ ਲੁਧਿਆਣੇ ਦਾ ਵੈਦਰ ਬਹੁਤ ਵਧੀਆ ਹੈ।
ਬਹੁਤ ਹੀ ਸ਼ਾਨਦਾਰ ਵੈਦਰ ਹੈ, ਬਹੁਤ ਸ਼ਾਨਦਾਰ ਵੈਦਰ ਹੈ। ਬੱਦਲ ਵੀ ਘੈਂਟ ਨੇ, ਉੱਪਰ ਅਸਮਾਨ ਵੀ ਘੈਂਟ ਹੈ ਤੇ ਸਾਡਾ ਮੂਡ ਵੀ ਘੈਂਟ ਹੈ। ਦੇਖੋ, ਉੱਪਰ ਦੇਖੋ, ਬੱਦਲ ਦੇਖੋ ਕਿੰਨੇ ਸ਼ਾਨਦਾਰ ਲੱਗ ਰਹੇ।
ਉਹ ਦੇਖੋ ਬੱਦਲ।
ਹੈ ਨਾ, ਕਿਆ
ਕਿੰਨੇ ਸੋਹਣੇ ਲੱਗਦੇ ਪਏ ਨੇ।
हम जा रहे हैं पुल के ऊपर। ਅਸੀਂ ਜਾ ਰਹੇ ਹਾਂ ਪੁਲ ਦੇ ਉੱਪਰ।
ਤੁਹਾਨੂੰ ਨਾਲ ਨਾਲ ਦਿਖਾਵਾਂਗੇ ਅਸੀਂ ਕਿੱਥੇ ਜਾ ਰਹੇ ਹਾਂ, ਕਿਹੜੀ ਮਾਰਕੀਟ 'ਚ ਜਾ ਰਹੇ ਹਾਂ, ਕਿਹੜੇ ਬਾਜ਼ਾਰ 'ਚ ਜਾ ਰਹੇ ਹਾਂ, ਕਿੱਥੋਂ ਲੈਣ ਜਾ ਰਹੇ ਹਾਂ।
ਸਾਰਾ ਕੁਝ ਦੱਸਾਂਗੇ ਅਸੀਂ। ਇੱਕ ਗੱਡੀ ਸਾਡੀ ਉਹ ਜਾ ਰਹੀ ਅੱਗੇ, ਰਮਨੀਤ ਦੀ।
ਰਮਨੀਤ ਦੀ ਗੱਡੀ ਉਹ ਰਹੀ।
मीत की ਗੱਡੀ वो रही। मीत की ਗੱਡੀ वो रही आगे।
ਆ ਗਏ। ये।
मम्मा, हम भी आएंगे। मम्मा, मम्मा।
हाँ जी।
हम रात को मीत को पीछे बोले थे ना, हाँ, मैं मीत को बोला था, मीत पीछे ले गया, मेरे वाले बोलेंगे, और मीत पीछे ही ले जाएगा।
<laughs> मीती पीछे नहीं, मीती आगे है गाड़ी में, हम पीछे हैं नन्नू। ਸੋ ਗਾਇਜ਼, ਅਸੀਂ ਆ ਗਏ ਹਾਂ ਜਵਾਹਰ ਨਗਰ ਕੈਂਪ ਤੇ ਅਸੀਂ ਜਾਣਾ ਹੈ ਉਹ ਸਰਦਾਰ ਜੀ ਟੁਆਏ ਤੇ, ਜਿਹੜਾ ਸਾਹਮਣੇ ਤੁਹਾਨੂੰ ਦਿਖਾਇਆ ਨਾ, ਜ਼ੂਮ ਕਰਕੇ ਦਿਖਾਉਂਦੇ ਆ, ਉਸ ਸਾਈਡ ਜਾਣਾ ਹੈ। ਜਵਾਹਰ ਨਗਰ ਦਾ ਬਾਜ਼ਾਰ ਹੈ ਇਹ। ਆ ਇਧਰਲੀ ਸਾਈਡ ਹੈਗਾ। ਆਹ ਦੇਖੋ ਜੀ।
ਉੱਤਰ ਕੇ ਦਿਖਾਓ।
ਇੱਥੋਂ ਲੈਣੀ ਅਸੀਂ ਥਾਰ ਨੰਨੇ ਦੀ। ਸਰਦਾਰ ਜੀ ਟੁਆਇਜ਼। ਟੁਆਇਜ਼ ਬੜੇ ਸ਼ਾਨਦਾਰ ਨੇ ਇੱਥੇ, ਦੇਖੋ ਜੀ। ਰੋਬੀ, ਰੁਮਾਲ ਚੱਕੀਂ ਮੇਰਾ ਅੱਗੋਂ।
ਪਾਪਾ ਲਿਆਊਗਾ।
ਚਲੋ ਜੀ ਰੋਬਿਨ, ਅੰਦਰ ਚਲੋ, ਨੰਨੂ ਅੰਦਰ ਚਲੋ। ਆਜੋ, ਆਜੋ, ਆਜੋ। ਦੇਖੋ ਜੀ ਟੁਆਇਜ਼ ਇਹਨਾਂ ਦੇ ਵੰਨ ਸੁਵੰਨੇ, ਬੜੇ ਵਧੀਆ ਵਧੀਆ ਟੁਆਇਜ਼।
ਆਜੋ।
ਚੱਲ ਚੱਲ, ਮੈਂ ਆ ਰਹੀ ਹਾਂ।
ਗੱਡੀ 'ਚ ਹੋਏਗਾ, ਪਤਾ ਨਹੀਂ ਸਾਨੂੰ ਤਾਂ। ਦੇਖੋ।
चल आजा।
चल, कार सबके पास ऑलरेडी है। चल, कम।
ਚਲੋ ਨੰਨੂ। ਦੇਖੋ ਜੀ, ਨੰਨੂ ਕਿੰਨੀ ਵੱਡੀ ਸ਼ਾਪ ਤੇ ਆਈ ਹੈ। ਸਾਰੀ ਸ਼ਾਪ ਦਿਖਾਉਂਦੇ ਆ ਤੁਹਾਨੂੰ। ਦੇਖੋ ਕਿੰਨੀ ਵਧੀਆ ਵਧੀਆ ਹੈ। ਇੱਧਰ ਬੈਗ, ਇੱਧਰ ਸਾਰੇ ਟੈਡੀ ਬੀਅਰ ਦੀ ਕਲੈਕਸ਼ਨ ਹੈ ਜੀ। ਅਸੀਂ ਜਾ ਰਹੇ ਹਾਂ ਥਰਡ ਫਲੋਰ ਤੇ। ਦੇਖੋ ਜੀ, ਵੈਰਾਈਟੀ ਬਹੁਤ ਹੈ ਇੱਥੇ, ਬਹੁਤ ਵੈਰਾਈਟੀ ਹੈ। ਇੱਧਰ ਦੇਖੋ ਟੇਬਲ ਬੱਚਿਆਂ ਦੀ ਟੇਬਲ।
ਤੇਰੇ ਏਜ ਦੇ ਬੱਚਿਆਂ ਲਈ ਨਹੀਂ, ਛੋਟਿਆਂ ਲਈ ਹੈ।
ਦੇਖੋ ਜੀ।
ਦੇਖੋ ਕਿਹੜੀ ਲੱਗਦੀ ਹੈ।
ਨੰਨੇ। नन्हे, कौन सी लेनी है बेटे?
भैया, ये कितने की है?
13,500 ਸਰ, ਬਲੈਕ ਕਲਰ ਦੀ ਹੈ। ਇਹਦੇ ਵਿੱਚ ਲਾਈਟਾਂ ਵੀ ਨੇ।
ਇਹਦੇ ਸਾਈਜ਼ ਦਿਖਾਓ, ਇਹ ਸਾਈਜ਼।
ਆਹ ਦੇਖੋ ਭਾਜੀ, ਇਹਦੇ ਸਾਈਜ਼ ਸਟਾਰਟਿੰਗ 5000 ਤੋਂ। ਇਹਦੇ 4x4 ਆ ਜਾਊ। ਐਸੇ ਕਰ ਦੇਣਾ ਫਿਰ।
ਉਹ ਕਿੰਨੇ ਦੀ ਹੈ?
कौन सी लेनी?
ਮੈਂ ਉਹੀ ਕਹਿ ਤਾਂ ਵੱਡਿਆਂ ਲਈ ਹੈ।
ਇੱਧਰ ਦੇਖੋ। ਤੁਸੀਂ ਆਹ ਲਈ, ਸੰਜੀਵ ਜੀ ਨੇ ਲਈ ਹੈ ਵੱਡੀ ਥਾਰ ਆਪਣੇ ਲਈ। ਦੇਖੋ ਜੀ, ਦੇਖੋ, ਇੱਧਰ ਦੇਖੋ, ਇੱਧਰ ਦੇਖੋ ਜੀ। ਇਹ ਤਾਂ ਵੱਡਿਆਂ ਲਈ ਹੈ। ਨੰਨੂ ਨੂੰ ਕਰਾਓ ਪਸੰਦ ਵਧੀਆ ਜੀ, ਛੋਟੀ ਜਿਹੀ ਹੀ ਲਿਓ। ਦੇਖੋ ਗਾਇਜ਼, ਵੈਰਾਈਟੀਆਂ ਬਹੁਤ ਜ਼ਿਆਦਾ ਨੇ ਥਾਰ ਵਿੱਚ ਤੇ ਨੰਨੂ ਨੇ ਇਸ ਗੱਡੀ ਦੀ ਜਿੱਦ ਕਰ ਲਈ ਏ। ਦੇਖੋ, कौन सी लेनी है? ਇਹਨੂੰ ਇਹਦੇ ਸਾਈਜ਼ ਦੀ ਲੈ ਕੇ ਦਿਓ, ਛੋਟੀ ਜਿਹੀ।
ਦੇਖੋ ਗਾਇਸ, ਵੈਰਾਈਟੀਆਂ ਬਹੁਤ ਨੇ। ਇੱਧਰ ਬਾਈਕ ਵੀ ਨੇ, ਦੇਖੋ, ਬਾਈਕ ਵਿੱਚ ਵੀ ਵੈਰਾਈਟੀਆਂ ਬਹੁਤ ਨੇ। ਦੇਖੋ, ਇੱਕ ਤੋਂ ਇੱਕ ਬਾਈਕ ਹੈ। ਦੇਖੋ ਕਿੰਨੀਆਂ ਸੋਹਣੀਆਂ ਸੋਹਣੀਆਂ ਬਾਈਕ ਨੇ। ਵਾਹ! ਸਾਈਕਲ ਵੀ ਨੇ, ਝੂਲੇ ਵੀ ਨੇ। ਰਮਨੀਤ ਨੇ ਕਿਹੜੀ ਪਸੰਦ ਕੀਤੀ?
ਉਹੀ ਪਸੰਦ ਆ।
ਮਾੜੀ ਜਿਹੀ ਬਣਾ ਦੇ।
ਇੱਕ ਰੈੱਡ ਕਲਰ, ਇੱਕ ਆਹ। ਓਏ ਨੰਨੇ ਨੇ वो ले ली इधर।
ਨੰਨੇ, ਇੱਧਰ।
बेटा, वो वाली ले ले, वो वाली। चलो, वो रेड वाली ले लो। नन्हे, ब्लू लेनी है, रेड ले लो।
500 ਪਾਓ, 750 ਪਾਓ, ਇਹ 2-2 ਸਾਲ ਦੀ ਵਾਰੰਟੀ ਦਿੰਦੇ ਨੇ। ਤੇ 13,500 ਦੀ ਉਹ ਪਈ।
ਗਾਇਸ, ਅਸੀਂ ਉਹ ਲਈਆਂ ਨੇ ਦੋ, ਇੱਕ ਰੈੱਡ ਕਲਰ, ਇੱਕ ਬਲੂ ਕਲਰ, ਇਹ ਦੋਨੋਂ ਲਈਆਂ ਨੇ। ਪਰ ਬੱਚਿਆਂ ਦੀ ਅੱਖ ਤਾਂ ਸਾਰੇ ਪਾਸੇ ਹੈ।
ਨਹੀਂ।
ਆ ਗਈਆਂ, ਸੇਮ ਆ ਗਈਆਂ ਇਹ ਵਾਲੀ।
ਚਲ, ਅਗਲਾ ਚਾਰਜਰ ਚੈੱਕ ਹੋ ਗਿਆ, ਲੈ ਕੇ ਚਲੋ।
ਆਹੀ ਸੋਹਣੀਆਂ ਨੇ ਆਹ ਵਾਲੀਆਂ।
ਇੱਕ ਮਿੰਟ ਰੁਕ ਜਾ, ਇੱਕ ਮਿੰਟ ਰੁਕ ਜਾ ਯਾਰ।
ਇਹ ਕਾਰ ਹੈ, ਉਹ ਖੁਦ ਚਲਾਉਂਦੀ ਹੈ, ਆਪਣੇ ਆਪ ਖੁਦ ਚਲਾਉਂਦੀ ਹੈ। ਅੱਗੇ ਨਾ ਲੈ ਜੀ।
चल, बाद में लेना। वो ले ली हमने, वो ले ली।
थार ली है हमने, कार थोड़ी ना ली है।
स्कूटरी थोड़ी लेनी है।
15 ਦਿਨ ਤੋਂ ਬਾਅਦ ਡੈਡ।
ਕਿੰਨੇ ਸਾਲ ਤੱਕ ਬੱਚਾ ਚਲਾ ਸਕਦਾ?
ਇਹ ਤਾਂ 5 ਸਾਲ, 6 ਸਾਲ ਤੱਕ ਚੱਲ ਜਾਂਦੀ ਹੈ।
ਅੱਛਾ, ਰਮਨੀਤ ਨੇ ਕਾਰ ਨਹੀਂ ਲੈਣੀ, ਬਾਈਕ ਲੈਣੀ ਹੈ।
ਥਾਰ ਲਈ ਉਹਨੇ, ਇਹ ਤਾਂ ਚਲਾ ਕੇ ਦੇਖ ਰਹੇ।
वहाँ पे लगा के आ।
ਪਿੱਛੇ ਦੇਖ ਕੇ ਹੈਂਡਲ ਇੱਧਰ ਮਾਰੋ, ਹਾਂ, ਇੱਧਰ
ਉਹ ਪੂਰੀ ਫੀਲਿੰਗ ਲੈ ਰਿਹਾ ਚਲਾ ਕੇ, ਜਿਵੇਂ ਰਿਕਸ਼ਾ।
ਨੰਨੇ, ਕਿਉਂ ਰੋ ਰਹੀ ਹੈ? ਨੰਨੂ, ਜਿਹੜੀ ਮਰਜ਼ੀ ਥਾਰ ਲੈ ਲੈ, ਜਿਹੜੀ ਮਰਜ਼ੀ ਚੁਆਇਸ ਕਰ ਲੈ। ਆਹ ਸੋਹਣੀ ਹੈ ਵੈਸੇ ਤਾਂ, ਮੈਨੂੰ ਆਪ ਇਹੀ ਪਸੰਦ ਆਈ ਹੈ।
ਯਾਰ, ਇੱਧਰ ਰੱਖਣੀ ਹੈ, ਕਿੱਥੇ ਹੈ?
ਸਹੀ ਗੱਲ ਆ, ਜਗ੍ਹਾ ਹੈ ਨਹੀਂ।
ਬਿਠਾ ਤਾਂ ਦੇ ਨਾ।
ਉਹ ਕਹਿੰਦੇ 12 ਸਾਲ ਦੇ ਬੱਚੇ ਦੀ ਆ।
ਅੱਛਾ।
ਉਹ ਆ ਛੋਟੇ ਬੱਚੇ।
ਪਰ ਸੋਹਣੀ ਬਹੁਤ ਆ ਇਹ।
ਭਾਜੀ, ਮੋਟਰਸਾਈਕਲ ਕਿੰਨੇ ਕਿੰਨੇ ਦਾ?
ਇਹ ਵੀਰੇ 6500 ਤੋਂ ਸਟਾਰਟਿੰਗ ਹੈ ਹੈਂਡ ਐਕਸੀਲੇਟਰ।
ਨੰਨੇ, ਇੱਧਰ ਦੇਖੋ।
ਰੁਕ ਜਾ ਇੱਕ ਮਿੰਟ।
ਨੰਨੂ, ਇੱਧਰ ਦੇਖ। ਆਹ ਰੈੱਡ ਕਲਰ ਦੀ ਬਹੁਤ ਸੋਹਣੀ ਹੈ।
ਚੱਲ ਚਲਾ ਕੇ।
ਵੱਡੀ ਸਾਰੀ ਹੈ ਨਾਲੇ।
ਦੇਖ। ਚੱਲ ਚਲਾ ਤੂੰ। ਉਹ ਠੀਕ ਹੈ, ਬਸ ਤੋਂ
ਅੱਜ ਇਹਨੇ ਕਿੰਨੇ ਬੱਚਿਆਂ ਨੂੰ ਜਿੱਦ ਕਰਨੀ ਲਾ ਦੇਣੀ ਵੀ ਅਸੀਂ ਵੀ ਐਦਾਂ ਦੀ ਥਾਰ ਲੈਣੀ ਹੈ। ਦੇਖੋ।
ਇਹਦੇ 'ਚ ਬੈਟਰੀਆਂ ਨਹੀਂ ਹੈਗੀਆਂ ਭਾਜੀ, ਇਹ ਫਿੱਟ ਹੋਣ ਵਾਲਾ ਪੀਸ।
ਯਾਰ, ਇਹ ਵੱਡੀ ਬਹੁਤ ਆ, ਰਹਿਣ ਦੇ।
ਵੱਡੀ ਹੈ ਇਹਨੂੰ, ਛੋਟੀ ਲਿਆ ਦਿਓ ਇਹਦੀ ਸਾਈਜ਼ ਦੀ।
ਉਹਦੇ ਸਾਈਜ਼ ਦੀ
ਬਹੁਤ ਵੱਡੀ ਹੈ ਇਹ।
ਸਾਲ ਸਾਲ ਚਲਾ ਲੈਣ ਭਾਜੀ, ਕਿੰਨਾ ਕੁ ਸ਼ੌਂਕ ਹੁੰਦਾ ਬੱਚਿਆਂ ਦਾ। ਬਾਕੀ ਇਹ ਰਿਪੇਅਰ ਹੋ ਜਾਂਦੀ ਹੈ ਫੁੱਲ। ਅੱਛਾ।
ਦੇਖੋ ਗਾਇਜ਼, ਸਕੂਟਰ ਵੀ ਕਿੰਨੇ ਸੋਹਣੇ ਸੋਹਣੇ ਨੇ ਸਕੂਟਰ। ਨੰਨੂ, हम थार ले तो ली है, ਸਕੂਟਰ ਥੋੜੀ ਲੈਣਾ ਹੈ। ਆ ਦੇਖੋ, ਕਿੰਨੀਆਂ ਵਧੀਆ ਕੁਆਲਿਟੀਆਂ ਨੇ, ਦੇਖੋ।
ਚਲਾ ਇਧਰ ਆ, ਇਧਰ ਆ।
ਆ ਬਾਈਕ ਖੜੀ ਹੈ, ਆ ਸਕੂਟਰ ਹੈ।
अब आएगा मजा।
चला ले स्कूटर भी।
चला।
ਆ ਗਿਆ, ਆ ਗਿਆ।
चल रेस दे रेस।
चल रेस। ओ। वाह नन्नू।
उधर, उधर। चलो, चलाओ।
रेस लगा, रेस, यहाँ से रेस दबा, यहाँ से रेस दबा, यहाँ से, यहाँ से।
हाँ। मोड़ दे, मोड़ दे, शाबाश, मोड़ दे, मोड़ दे। ये तेरी। चल, चल। चल, चल। चल।
ਇਹ ਇੱਥੇ ਹੀ ਚਲਾ ਲਵੇ ਸਕੂਟਰ ਛੋਟਾ ਜਿਹਾ।
आगे चल।
ਚੂਹੀ ਜਿੰਨਾ ਹੀ ਹੈ ਸਕੂਟਰ, ਸਕੂਟਰ ਵੀ ਇਹਦੇ ਜਿੰਨਾ ਹੀ ਹੈ।
ये भी ले।
मुझे तो अभी तक नहीं आता चलाना, नन्नू ने तो छोटी सी ने चला लिया।
ਆ ਕਿੰਨੇ ਦਾ ਯਾਰ?
3000 ਦੇ ਦੇ।
तू यही ले ले, थार रहने दे। ਇਹਨੂੰ ਕਹੋ ਥਾਰ रहने दे, यही ਲੈ ਲੈ। ਲੋ ਜੀ, ਹੁਣ ਨੰਨੇ ਬੈਠ ਗਈ ਵੱਡੇ ਸਕੂਟਰ 'ਚ। ਕਿਆ?
ਦੇਖੋ ਗਾਇਸ, ਕਿੰਨੀਆਂ ਕੁਆਲਿਟੀਆਂ ਨੇ। ਚਲੋ ਗਾਇਸ, ਮੈਂ ਤਾਂ ਜਾਨੀ ਆ ਨੀਚੇ। ਨੰਨਿਆਂ ਨੂੰ ਤਾਂ ਪਸੰਦ ਹੀ ਨਹੀਂ, ਕਦੀ ਸਕੂਟਰ ਚਲਾ ਰਹੀ ਹੈ, ਕਦੀ ਐਕਟਿਵਾ ਚਲਾ ਰਹੀ ਹੈ, ਕਦੀ ਮੋਟਰਸਾਈਕਲ ਚਲਾ ਰਹੀ ਹੈ। ਦੇਖੋ ਗਾਇਸ, ਕਲੈਕਸ਼ਨ ਇਹਨਾਂ ਦੀ ਕਿੰਨੀ ਵਧੀਆ ਵਧੀਆ।
ਕੋਈ ਕਸਟਮਰ ਟੈਡੀ ਪਾਂਡਾ ਵੇਖਣਾ ਹੈ, ਮਿਲੇ।
ਦੇਖ ਲਓ ਗਾਇਜ਼, ਇਹਨੇ ਥਾਰ ਵੀ ਲੈ ਲਈ ਹੈ ਤੇ ਇਹਨੇ ਲਿਆ ਸਕੂਟਰ ਵੀ। ਸਕੂਟਰ ਦੇ ਮਗਰ ਲੱਗ ਗਈ ਆ।
ਆ ਲਿਆ। ਚਲਾ।
ਸਕੂਟਰ ਵੀ ਲੈ ਲਿਆ ਨੰਨੂ ਨੇ, ਦੋ ਦੋ ਚੀਜ਼ਾਂ ਆ। ਥਾਰ ਜਿੱਦ ਕਰ ਲਈ ਵੀ ਸਕੂਟਰ ਦੇ ਉੱਤੋਂ ਤਾਂ ਲੱਥੀ ਨਹੀਂ ਨਾ, ਵੀ ਸਕੂਟਰ ਤਾਂ ਲੈਣਾ ਹੀ ਲੈਣਾ ਨਾਲ। ਲੋ ਜੀ।
ਜਿਹੜੀ ਮਰਜ਼ੀ ਲੈ ਲਓ ਦੋਨੇ।
ਸੋ ਗਾਇਜ਼, ਉਹਨਾਂ ਨੇ ਸਾਨੂੰ ਨਾਲ ਦਿੱਤੇ ਨੇ ਆਹ ਦੋ ਗਿਫਟ, ਤੇ ਇਹ ਗਿਫਟ ਮੈਂ ਘਰ ਜਾ ਕੇ ਦੇਖਦੀ ਆ ਇਹਨਾਂ ਵਿੱਚੋਂ ਕੀ ਨਿਕਲਦਾ ਹੈ। अब खुश हो नन्नू?
हाँ, मैंने स्कूटर लिया।
स्कूटर भी ले लिया इसने।
मम्मा, मम्मा, मैं आपको गाड़ी में बस स्कूटर लेके मैं बस चीजें लेकर।
Okay, okay, okay.
मम्मा, बस मैं चीजें लेने वाला हूँ स्कूटर में।
ਓਕੇ, ਓਕੇ, ਚਲੋ ਜੀ, ਘਰ
स्कूटर पे चीजी लेने जाएगी।
हाँ, स्कूटर पे चीजें लेने जाएंगी। ਲੋ ਜੀ ਗਾਇਜ਼, ਜੰਨਤ ਹੁਣੇ ਪੂਜਾ ਕਰਕੇ ਗਈ ਹੈ ਗੱਡੀ ਦੀ। ਦੇਖੋ, ਚਲਾਓ ਨੰਨੂ, ਓਏ ਨੰਨੂ, ਚਲਾਓ। वो देख, रमनीत चला रहे हैं, ਚਲਾਓ। ਲੋ ਜੀ ਗਾਇਜ਼, ਨੰਨੂ ਬੈਠ ਗਈ ਹੈ ਸਕੂਟਰੀ ਦੇ ਉੱਤੇ। ਨੰਨੂ, ਥਾਰ ਵੀ ਚਲਾਣਾ, ਠੀਕ ਹੈ? ਅੱਛਾ, ਤੋ ਗਾਇਜ਼, ਕਿਵੇਂ ਲੱਗਿਆ ਤੁਹਾਨੂੰ ਇਹ ਵਲੌਗ? ਬਾਏ ਕਰ ਦੋ ਗਾਇਜ਼ ਨੂੰ, ਐਂਡ ਕਰ ਦੋ, ਐਂਡ ਕਰ ਦੋ, ਐਂਡ।